ਕਹਿੰਦਾ ਮੈਨੂੰ ਮੇਰੇ ਵਰਗੇ ਮਿਲਦੇ ਨਹੀਂ ਤੇ ਹੋਰਾਂ ਵਰਗੇ ਮੇਰੇ ਤੋਂ ਬਣਿਆ ਨਹੀਂ ਜਾਂਦਾ। ਅੱਜ ਬਾਬਾ ਜੀ ਦੇ ਨਾਲ ਆਇਆ, ਇਹਨਾਂ ਨਾਲ ਮੱਤ ਮਿਲਣ ਲੱਗ ਗਈ। ਯਾਰੀ ਤਾਂ ਥੋੜ੍ਹੀ ਨਵੀਂ ਹੈ, ਪਰ ਬਾਬਾ ਜੀ ਤੁਹਾਡੇ ਨਾਲ ਹੁਣ ਥੋੜ੍ਹੀ ਅਟੈਚਮੈਂਟ ਜੀ ਹੈ, ਮੱਤ ਮਿਲਦੀ ਹੈ ਤੁਹਾਡੇ ਨਾਲ, ਵਿਚਾਰ ਮਿਲਣ ਲੱਗ ਗਏ ਆਪਣੇ। ਤੇ ਬਾਬਾ ਜੀ ਕਹਿੰਦੇ ਵੀ ਧਮਤਾਨ ਸਾਹਿਬ ਦਾ ਸਮਾਗਮ ਜਿਹੜਾ ਚੱਲੀ ਜਾਂਦਾ 350 ਸਾਲਾ, ਜਿਹੜਾ ਕੱਲ੍ਹ ਵੀਡੀਓ 'ਚ ਮੈਂ ਤੁਹਾਨੂੰ ਦਿਖਾਇਆ, ਰੁਝੇਵੇਂ ਜ਼ਿਆਦੇ ਨੇ, ਪਾਠ ਜ਼ਿਆਦਾ ਚੱਲੀ ਜਾਂਦੇ ਨੇ, ਕਹਿੰਦੇ ਦਰਸ਼ਨ ਨਹੀਂ ਪਾਏ ਗਏ। ਤੇ ਬਾਬਾ ਜੀ ਨੂੰ ਨਾਲ ਲਿਆ ਤੇ ਆਪਾਂ ਨਿਕਲੇ ਹਾਂ, ਨਾਲੇ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਆਪ ਕਰਾਂਗੇ। ਨਹੀਂ ਬਾਬਾ ਜੀ?
ਹਾਂਜੀ ਹਾਂ, ਜ਼ਰੂਰ।
ਸਮਾਗਮ ਕਹਿੰਦੇ ਦੇਖਣ ਵਾਲੇ ਨੇ, ਤੁਸੀਂ ਵੀ ਸੁਣਿਆ ਹੋਣਾ।
ਹਾਂ, ਆਈ ਜਾਂਦੇ ਨੇ ਫੋਨ, ਉਡੀਕ ਕਰੀ ਜਾਂਦੇ ਨੇ, ਕਹਿੰਦੇ ਆਓ ਜੀ, ਕਰੋ ਦਰਸ਼ਨ ਮੇਲਾ ਆ ਕੇ।
ਇੱਕ ਹੋਰ ਗੱਲ ਹੈ, ਆਪਣੇ ਪਿੰਡ ਦੇ ਮੁੰਡਿਆਂ ਦੀ ਅੱਜ ਡਿਊਟੀ ਵੀ ਹੈ ਉੱਥੇ ਸੇਵਾਦਾਰਾਂ ਤੇ ਲੱਗੀ, ਨਾਲੇ ਉਹਨਾਂ ਨੂੰ ਦਿਖਾਉਂਦੇ ਆ।
ਹਾਂ, ਸਵੇਰ ਦੇ ਗਏ ਹੋਣੇ 6 ਵਜੇ ਦੇ।
ਇੱਕ ਹੋਰ ਵੀ ਉਸ ਤੋਂ ਵੱਡੀ ਗੱਲ ਹੈ ਕਿ ਆਪਣੇ ਪਿੰਡ ਨਵੇਂ ਗਾਉਂ ਵਾਲੇ ਮੁੰਡੇ 50 ਕੁਇੰਟਲ ਕੇਲੇ ਲੈ ਕੇ ਗਏ ਨੇ ਸਾਰੇ ਪਿੰਡ ਚੋਂ ਸਾਂਝੀ ਉਗਰਾਹੀ ਕਰਕੇ। ਉਹ ਵੀ ਜੇ ਜਾਂਦੇ ਤੱਕ ਨਾ ਵਰਤਾਏ ਗਏ ਤੇ ਉਹ ਵੀ ਦਿਖਾਉਂਦੇ ਆ। ਧਮਤਾਨ ਸਾਹਿਬ ਚੱਲ ਕੇ ਸਿੱਧੀ ਗੱਲ ਕਰਦੇ ਆਪਾਂ, ਨੇੜੇ ਹੀ ਪਹੁੰਚ ਗਏ ਆ। ਪਿੱਛੇ ਮੇਰੇ ਪੰਜਾਬ ਹੈ ਤੇ ਇੱਧਰ ਆਪਾਂ ਹੁਣ ਹਰਿਆਣੇ 'ਚ ਐਂਟਰ ਕਰਕੇ ਸਾਹਮਣੇ ਧਮਤਾਨ ਸਾਹਿਬ ਹੈ, ਉਹ ਚੱਲੀਏ। ਬਸ ਇੱਥੇ ਹੀ ਰੱਖੋ, ਕੁਛ ਵੀ ਨਹੀਂ ਕਰਨਾ। ਅੱਖ 'ਚ ਪਤਾ ਨਹੀਂ ਕੀ ਚਲਾ ਗਿਆ ਸੀ, ਪਾਣੀ ਵਗੀ ਜਾਂਦਾ। ਇੱਕ ਬਾਬਾ ਜੀ ਤੁਹਾਨੂੰ ਆਹ ਵਿਖਾਉਣਾ ਸੀ, ਆਹ ਘੜੇ ਨਾ ਜੀ ਜਦੋਂ ਅਸੀਂ ਬਚਪਨ 'ਚ ਆਉਂਦੇ ਹੁੰਦੇ ਸੀ, ਉਸ ਟਾਈਮ ਦੀ ਗੱਲ ਹੈ ਜਦੋਂ ਤੁਰ ਕੇ ਆਉਂਦੇ ਹੁੰਦੀ ਸੀ ਸੰਗਤ, ਉਹਦੇ ਵਾਸਤੇ ਇਹ ਘੜੇ ਰੱਖੇ ਹੋਏ ਨੇ ਉਸ ਟਾਈਮ ਦੇ। ਹਰ ਰੋਜ਼ ਇਹ 'ਚ ਪਾਣੀ ਭਰਦੇ ਨੇ ਇਹ ਪਰਿਵਾਰ ਜਿਨ੍ਹਾਂ ਦੀ ਮੋਟਰ ਹੈ ਸੇਵਾ ਕਰਦਾ। ਉਦੋਂ ਕੱਚੇ ਰਸਤੇ ਹੁੰਦੇ ਸੀ ਤੇ ਸਾਡੇ ਪਿੰਡਾਂ ਦੇ ਲੋਕ ਤੁਰ ਕੇ ਧਮਤਾਨ ਸਾਹਿਬ ਆਉਂਦੇ ਸੀ। ਇੰਨੇ ਸਮੇਂ ਤੋਂ ਇਹ ਸੇਵਾ ਨਿਭਾਈ ਜਾਂਦੇ ਨੇ ਘੜਿਆਂ ਦੀ। ਜਿੱਥੇ 35 ਕਿੱਲਿਆਂ ਦਾ ਪੰਡਾਲ ਬਣਿਆ, ਪਾਰਕਿੰਗ ਹੈ, ਦੀਵਾਨ ਹਾਲ ਹੈ ਤੇ ਟੈਂਟ ਸਿਟੀ ਹੈ, ਉਹਦੀ ਐਂਟਰੀ ਪੁਆਇੰਟ 'ਤੇ ਆ ਆਪਾਂ। ਐਂਟਰੀ ਪੁਆਇੰਟ ਦੇ ਉੱਤੇ ਇੱਥੇ ਸੇਵਾਦਾਰ ਸੇਵਾ ਕਰਦੇ ਨੇ। ਇੱਥੋਂ ਬਾਹਰ ਨਿਕਲਣ ਦਾ ਰਸਤਾ, ਇੱਧਰਲੀ ਸਾਈਡ ਰਸੀਦਾਂ ਵਾਲੀ ਹੈ ਤੇ ਇਹ ਵਾਲੀ ਸਾਈਡ ਧਮਤਾਨ ਸਾਹਿਬ ਵਾਲੀ ਆ। ਆਪਾਂ ਉੱਥੇ ਖੜ੍ਹੇ ਆ ਐਂਟਰੀ ਗੇਟ 'ਤੇ। ਐਂਟਰੀ ਗੇਟ ਤੋਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਜਾ ਕੇ ਟੈਂਟ ਸਿਟੀ ਤੇ ਅੰਦਰਲਾ ਪੰਡਾਲ ਤੇ ਰੌਣਕਾਂ ਮੇਲੇ ਤੇ ਗੁਰੂ ਦੇ ਦਰਸ਼ਨ ਕਰਾਉਂਦੇ ਆ, ਗੁਰੂ ਦੀਆਂ ਸੰਗਤਾਂ ਦੇ ਦਰਸ਼ਨ। ਮੋਟਰਸਾਈਕਲ ਨੰਬਰ ਲਿਖਤਾ ਕਿ ਲੋੜ ਨਹੀਂ?
ਨਹੀਂ, ਲੋੜ ਨਹੀਂ ਜੀ, ਸੀਰੀਅਲ ਨੰਬਰ ਹੈ ਜੀ।
ਅੱਛਾ, ਆਹ ਚੀਜ਼ ਦਿਖਾਉਣ ਵਾਲੀ ਹੈ। ਮੋਟਰਸਾਈਕਲ ਹੀ ਮੋਟਰਸਾਈਕਲ ਨੇ, ਐ ਨਹੀਂ ਸੈਟਿੰਗ ਆਉਣੀ ਇਹਦੀ। ਜਗ੍ਹਾ ਕਿੱਥੇ ਜੀ ਹੈ ਵੜਨ ਨੂੰ, ਇਹ ਦੇਖੋ।
ਨਹੀਂ ਦਿੰਦਾ ਸਾਈਡ।
ਜਾਵਾਂਗੇ ਜੀ ਵਾਹਿਗੁਰੂ ਜੀ, ਜ਼ਰੂਰ ਇੱਧਰ ਦੀ ਆ ਜਾਓ ਜੀ। ਇੱਧਰ ਨੂੰ ਮੂੰਹ ਕਰਨਾ ਜੀ। ਐ ਮੂੰਹ ਕਰ ਦਿਓ ਵਾਹਿਗੁਰੂ ਜੀ, ਨਿਕਲਣਾ ਸੌਖਾ ਹੋ ਜਾਏਗਾ, ਤੁਸੀਂ ਤੰਗ ਹੋਵੋਗੇ।
ਛੱਡ ਯਾਰ, ਆ ਇਹ ਪਰਚੀ ਦਿੱਤੀ ਹੈ ਇਹਨਾਂ ਨੇ ਜਿਹਦੇ ਉੱਤੇ ਲਿਖਿਆ ਸੀਰੀਅਲ ਨੰਬਰ। ਮਤਲਬ ਹਰ ਇੱਕ ਮੋਟਰਸਾਈਕਲ ਦਾ ਜਾਂ ਗੱਡੀ ਦਾ ਨੰਬਰ ਲਿਖਣ ਦੀ ਲੋੜ ਨਹੀਂ ਹੈ। ਨਵਾਂ ਆਈਡੀਆ ਮੈਨੂੰ ਵਧੀਆ ਲੱਗਿਆ, ਸੀਰੀਅਲ ਨੰਬਰ ਹੈ। ਆਪਣੇ ਇੱਕ ਪਰਚੀ ਮੋਟਰਸਾਈਕਲ ਦੇ ਲਾਤੀ, ਇਹ ਪਰਚੀ ਤੋਂ ਬਿਨਾਂ ਲੰਘਣ ਨਹੀਂ ਦਿੰਦੇ ਇਹ। ਤੇ ਇਹ ਮੋਟਰਸਾਈਕਲ ਦੇਖੋ ਜੀ, ਇੰਨਾ ਜਿਹਾ ਮੋਟਰਸਾਈਕਲ ਖੜਾ ਜਿਹੜਾ ਗਿਣਤੀਆਂ ਮਿਣਤੀਆਂ ਤੋਂ ਬਾਹਰ ਹੈ ਇਹ। ਕਿਸੇ ਟਾਈਮ ਕਹਿੰਦੇ ਸੀ ਕਿ ਇੰਨੀ ਸੰਗਤ ਕੁੰਭ ਵਾਲੇ ਮੇਲੇ 'ਚ ਭਰਦੀ ਆ। ਕੁੰਭ ਵਾਲੇ ਮੇਲੇ ਦਾ ਠਾਠਾ ਮਾਰਦਾ ਇਕੱਠ ਰਿਕਾਰਡ ਤੋੜਦਾ ਦੱਸਦਾ ਕਿ ਸੰਗਤ ਹਰ ਜਗ੍ਹਾ ਤੇ ਪਹੁੰਚ ਸਕਦੀ ਆ ਜਿੱਥੇ ਗੁਰੂ ਦਾ ਜਸ ਗਾਇਆ ਜਾਂਦਾ ਹੋਵੇ। ਬਦਾਮਾਂ ਵਾਲਾ ਦੁੱਧ ਸਾਡੇ ਲਾਗੇ ਪਿੰਡ ਹੋਤੀਪੁਰ ਦਾ। ਗੱਲਬਾਤ ਇਹ ਹੈ ਕਿ ਹੋਤੀਪੁਰ ਵਾਲੇ ਜਦੋਂ ਵੀ ਪਿਆਉਂਦੇ ਨੇ ਬਦਾਮਾਂ ਵਾਲਾ ਦੁੱਧ ਹੀ ਪਿਆਉਂਦੇ ਨੇ। ਜਦੋਂ ਆਪਣੇ ਨਗਰ ਕੀਰਤਨ ਵਾਲੀ ਤੁਸੀਂ ਵੀਡੀਓ ਦੇਖੀ ਹੋਣੀ, ਉਹਦੇ ਵਿੱਚ ਵੀ ਹੋਤੀਪੁਰ ਦਾ ਬਦਾਮਾਂ ਵਾਲਾ ਦੁੱਧ ਚੱਲਦਾ ਸੀ ਤੇ ਅੱਜ ਵੀ ਆਹ ਸਾਰੀ ਹੋਤੀਪੁਰ ਦੀ ਸੰਗਤ ਆ। ਇਹ ਮੇਰੇ ਸਾਹਮਣੇ ਨਿੱਕੇ ਨਿੱਕੇ ਟੈਂਟ ਲੱਗੇ ਹੋਏ ਨੇ, ਇਹਨਾਂ ਸਾਰਿਆਂ ਦੇ ਵਿੱਚ ਅਲੱਗ-ਅਲੱਗ ਪਿੰਡਾਂ ਵੱਲੋਂ ਲੰਗਰ ਲਾਏ ਗਏ ਨੇ। ਜਿਵੇਂ ਸਾਹਮਣੇ ਹੋਤੀਪੁਰ ਵਾਲਾ ਸੀ ਬਦਾਮਾਂ ਦਾ ਲੰਗਰ, ਇੱਧਰ ਚਾਹ ਪਕੌੜਿਆਂ ਦਾ। ਇਹ ਅਲੱਗ-ਅਲੱਗ ਪਿੰਡਾਂ ਦੀ ਲਈ ਹੋਈ ਸੇਵਾ ਤੇ ਇਹ ਲੰਗਰ ਚੱਲੀ ਜਾਂਦੇ ਨੇ। ਚਲਿਏ ਬਾਬਾ ਜੀ, ਚਲੋ। ਇਹ ਵਾਲਾ ਇਕੱਠ ਹੈ ਜਿਹੜਾ ਠਾਠਾਂ ਮਾਰਦਾ, ਮੇਰੇ ਪਿੱਛੇ ਤੁਸੀਂ ਦੇਖੀ ਜਾਂਦੇ ਹੋ, ਗਿਣਤੀਆਂ ਮਿਣਤੀਆਂ ਤੋਂ ਬਾਹਰ ਦਾ ਇਕੱਠ ਆ। ਇੰਨਾ ਜ਼ਿਆਦਾ ਸੰਗਤ ਇਸ ਸਥਾਨ ਦੇ ਉੱਤੇ ਪਹੁੰਚੀ ਹੈ। ਜਿਵੇਂ ਆਪਾਂ ਕੱਲ੍ਹ ਦੱਸਿਆ ਸੀ ਕਿ 6.5 ਲੱਖ ਬੰਦੇ ਦਾ ਅਰੇਂਜਮੈਂਟ ਕੀਤਾ ਇਹਨਾਂ ਨੇ ਇਸ 35 ਕਿੱਲਿਆਂ ਦੇ ਵਿੱਚ। ਪਰ ਇੱਥੋਂ ਦੁਨੀਆ ਦਾ ਇਕੱਠ ਦੇਖ ਕੇ ਇੱਦਾਂ ਲੱਗਦਾ ਕਿ ਉਹ ਗਿਣਤੀਆਂ ਮਿਣਤੀਆਂ ਜਿਹੜੀਆਂ ਇਹਨਾਂ ਨੇ ਮਿੱਥ ਕੇ ਪ੍ਰੋਗਰਾਮ ਸ਼ੁਰੂ ਕੀਤਾ ਸੀ, ਉਹ ਟਾਰਗੇਟ ਤੇ ਸ਼ਾਇਦ ਪਹੁੰਚੇ ਨੇ ਤੇ ਉਨੀ ਦੁਨੀਆ ਇੱਥੇ ਹਿੱਸਾ ਬਣੀ ਆ। ਕੁੰਭ ਵਾਲੇ ਮੇਲੇ ਤੋਂ ਬਾਅਦ ਮੈਂ ਪਹਿਲੀ ਵਾਰੀ ਇੰਨੀ ਦੁਨੀਆ ਦੇਖੀ ਆ ਜਿਹੜੀ ਇਸ ਧਰਤੀ ਦੇ ਉੱਤੇ ਆਈ ਆ। ਇਸ ਰਸ਼ ਦੇ ਵਿੱਚ ਸਾਡੇ ਪਿੰਡ ਨਵੇਂ ਗੋਂ ਵਾਲਿਆਂ ਨੇ ਲੰਗਰ ਲਾਇਆ ਹੋਇਆ। ਵਾਹਿਗੁਰੂ ਵਾਹਿਗੁਰੂ।
ਧੰਨ ਤੁਸੀਂ ਜੀ,
ਸਾਹਿਬ ਸਿੰਘ ਜੀ ਬੜੀ ਸੇਵਾ ਕਰ ਰਹੇ ਨੇ, ਉਹ ਇੱਧਰ ਵੀ ਨੇ।
ਧੰਨ ਬਲਜੀਤ ਸਿੰਘ ਵਾਲੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਅੱਛਾ, ਸਵੇਰ ਦੇ ਉਡੀਕ ਰਹੇ ਹਾਂ।
ਕੇਲੇ ਤੇ ਕੇਲੇ ਚੜੇ ਪਏ ਨੇ ਹੈ।
ਬਲਜੀਤ ਸਿੰਘ ਆਏ ਨਹੀਂ ਸਵੇਰ ਦੇ, ਅਸੀਂ ਸਵੇਰ ਦੇ ਉਡੀਕ ਰਹੇ ਹਾਂ ਜੀ।
ਬਸ ਉਧਰ ਪ੍ਰੋਗਰਾਮ ਸੀ ਦਗਾਲੀਆਂ ਵਾਲਾ।
ਵਾਹ ਜੀ ਵਾਹ।
ਕਿਆ ਬਾਤ ਹੈ ਜੀ। ਆਹ ਬੰਦੇ ਨਵੇਂ ਗੋਂ ਤੋਂ ਬਾਹਰ ਦੇ ਲੱਗਦੇ ਨੇ।
ਮੈਂ ਕਮਾਣੇ ਤੋਂ ਬਾਬਾ ਜੀ, ਫਤਿਹਾਬਾਦ ਜ਼ਿਲ੍ਹੇ ਤੋਂ ਰਤੀਏ।
ਠੀਕ ਹੈ ਜੀ।
ਵਾਹਿਗੁਰੂ ਵਾਹਿਗੁਰੂ,
ਅੱਛਾ, ਇਹ ਵੀ ਚਲਾਈ ਜਾਣਾ,
ਕਿਆ ਬਾਤ ਹੈ ਜੀ।
ਪੰਚਾਇਤ ਵੀ ਵੰਡਾਈ ਜਾਂਦੀ ਕੈ।
ਆ ਗਿਆ। ਕਹਿੰਦਾ ਇਹ ਸਾਡੇ ਪਿੰਡ ਦਾ ਲੰਗਰ ਨਵੇਂ ਗਾਉਂ ਦਾ। ਜਿਵੇਂ ਤੁਹਾਨੂੰ ਪਿੱਛੇ ਦਿਖਾਏ ਨੇ, ਅਲੱਗ-ਅਲੱਗ ਪਿੰਡਾਂ ਦੇ ਲੰਗਰ ਚੱਲੀ ਜਾਂਦੇ ਨੇ, ਜਿੱਦਾਂ ਕਿਸੇ ਦਾ ਸੂਤ ਲੱਗਿਆ ਉਦਾਂ ਦੇ ਲੰਗਰ ਨੇ, ਤੇ ਹਰ ਇੱਕ ਚੀਜ਼ ਦਾ ਲੰਗਰ ਇੱਥੇ ਇਸ ਸਥਾਨ ਦੇ ਉੱਤੇ ਮਿਲੀ ਜਾਂਦਾ। ਇਹ ਕੇਲਿਆਂ ਦਾ ਲੰਗਰ ਹੈ ਤੇ ਇੱਧਰ ਪੰਚਾਇਤ ਵੀ ਨਾਲ ਹੈ। ਤੁਹਾਡੀਆਂ ਡਿਊਟੀਆਂ ਹੋਰ ਨਹੀਂ ਸੀ ਵੈਸੇ
ਨਹੀਂ ਜੀ, ਸਾਡੀਆਂ ਡਿਊਟੀਆਂ ਹੈਗੀਆਂ ਤੇ ਹੈ ਨੇ, ਪਰ ਆ ਵੀ ਜ਼ਰੂਰੀ ਨੇ।
ਪਿੰਡ ਲੈਵਲ ਤੇ?
ਹੈਂ, ਇਹ ਤੇ ਹੁਣ ਇੱਕ ਵਾਰੀ ਮੌਕਾ ਆਇਆ, ਦੁਬਾਰੇ ਆਉਣਾ ਨਹੀਂ ਸਾਡੇ ਹਿੱਸੇ 'ਚ।
ਚਲੋ ਸਮੇਂ ਸਮੇਂ ਤੇ। ਹਾਂ
ਹੈਂ, ਹੁਣ ਤੇ ਕੋਈ ਅਗਲੀ ਪੀੜ੍ਹੀ ਵੇਖੇਗੀ।
ਹਾਂ, ਨਹੀਂ ਇਸ ਦਰ ਤੋਂ ਜੇ ਮੰਗੀਏ ਕੀ ਪਤਾ ਮਿਲ ਵੀ ਜਾਏ।
ਸਾਡੇ ਤੇ ਹਾਂਜੀ ਹਾਂਜੀ, ਪਰ ਹਾਂਜੀ ਹਾਂਜੀ, ਜ਼ਿਆਦਾ ਤਾਂ ਹੈ ਨਹੀਂ, ਪਰ ਪਰਮਾਤਮਾ ਨੇ ਪਤਾ ਹੀ ਹੈ ਤੁਹਾਨੂੰ
50 ਕੁ ਸਾਲ ਤੇ ਜ਼ਿਆਦਾ ਨਹੀਂ ਹੈਗੇ। ਹਾਂ ਬਿਲਕੁਲ ਜੀ।
ਵੀ ਜਿਹੜੇ ਪਹਿਲੇ ਟਾਈਮ ਲੰਘ ਗਏ ਨੇ, ਅਸੀਂ ਉਹਨਾਂ ਨੂੰ ਪਛਤਾਉਂਦੇ ਹਾਂ ਵੀ ਵੱਡਿਆਂ ਨੇ ਵੇਖੇ ਹੋਣੇ ਨੇ, ਅਸੀਂ ਵੇਖੇ ਨਹੀਂ।
ਇਹ ਜਿਹੜੀ ਮੈਂ ਵੀਡੀਓ ਬਣਾਈ ਜਾਂਦਾ ਨਾ, ਇਹ ਮੈਂ ਇਸੇ ਕਰਕੇ ਬਣਾਉਂਦਾ ਕਿ ਤੁਸੀਂ ਜਾਂਦੇ ਜਾਂਦੇ ਆਪਣੇ ਪੋਤਰਿਆਂ ਨੂੰ ਵਿਖਾ ਜਾਓਗੇ ਅਸੀਂ 350 ਸਾਲਾਂ ਦੇਖ ਲਿਆ ਸੀ।
ਹਾਂਜੀ, ਦੇਖ ਲਿਆ, ਦੇਖ ਲਿਆ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜ਼ਰੂਰ।
ਹਾਂ, ਇਹ ਸਾਰੀ ਉਮਰ ਲਈ ਪਈ ਰਹਿਣੀ ਆ ਚੈਨਲ ਤੇ, ਇਸ ਕਰਕੇ ਸੇਵਾ ਕੀਤੀ ਹੈ।
ਅਸੀਂ ਤੇ ਆਪ ਇਹ ਗੱਲ ਕਹਿੰਦੇ ਹਾਂ ਵੀ ਬੱਚੇ ਦੇਖਣ ਵੀ ਸਾਡੇ ਵੱਡੇ ਤੇ ਘੱਟੋ ਘੱਟ ਦੇਖ ਕੇ ਗਏ ਨੇ।
ਹਾਂ, ਦਾਦੇ ਕੀ ਕਰਦੇ ਰਹੇ ਨੇ। ਹਾਂ, ਉਸ ਟਾਈਮ ਤੇ ਸੋਰਸ ਨਹੀਂ ਸੀ ਹੈਗਾ।
ਹੈਂ, ਤੇ ਜੇ ਅਸੀਂ ਹੁੰਦੇ ਉਸ ਟਾਈਮ ਤੇ ਅਸੀਂ ਵੀ ਦੇਖਦੇ।
ਹਾਂ, ਇੱਕ ਜਿਹੜਾ ਪਹਿਲਾਂ ਆਪਣੇ ਦਾਦਿਆਂ ਨੇ ਵੇਖੇ, ਬਜ਼ੁਰਗਾਂ ਨੇ, ਉਦੋਂ ਇਹ ਸੋਰਸ ਨਹੀਂ ਸੀ ਹੈਗੇ।
ਹਾਂ, ਇਹ ਸੋਰਸ ਨਹੀਂ।
ਉਹ ਬੱਲੇ ਬੱਲੇ ਸੰਗਤ ਤਾਂ ਉੱਤੋਂ ਤੱਕ ਚੜੀ ਪਈ ਹੈ। ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਤੁਹਾਨੂੰ ਮਹਾਰਾਜ ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਇੰਨੀ ਸੰਗਤ ਇੱਥੇ ਚੜ੍ਹ ਕੇ ਪਤਾ ਲੱਗਦਾ ਵੀ ਸੰਗਤ ਕਿੰਨੀ ਵੱਡੀ ਤਾਦਾਦ ਦੇ ਵਿੱਚ ਪਹੁੰਚੀ ਆ।
ਬਾਬਾ ਅਮਰੀਕ ਸਿੰਘ ਦੀ ਕਾਰ ਸੇਵਾ ਦੀ ਸੇਵਾ ਹੈ, ਇਹ ਉੱਤਮ ਸੇਵਾ ਜੀ। ਮੇਰਾ ਕਰੇ ਮਹਾਰਾਜ।
ਬੰਦ ਕੀਤਾ, ਸੰਗਤ ਜ਼ਿਆਦਾ ਹੋ ਗਈ ਅੰਦਰ। ਜਿਹੜੇ ਮੈਂ ਤੁਹਾਨੂੰ ਕੱਲ ਟੈਂਟ ਦਿਖਾਏ ਸੀ ਵੱਡੇ ਵਾਲੇ, ਉਹਦੇ ਵਿੱਚ ਲੰਗਰ ਲੱਗਾ ਤੇ ਇੱਕ ਟਾਈਮ ਤੇ ਇਸ ਲੰਗਰ ਹਾਲ ਦੇ ਵਿੱਚ ਲਗਭਗ 200 ਬੰਦਾ ਬੈਠ ਸਕਦਾ, ਪਰ ਸੰਗਤ ਜ਼ਿਆਦਾ ਹੋਣ ਕਰਕੇ ਇਹ ਸੇਵਾਦਾਰਾਂ ਨੂੰ ਇਹ ਡਿਊਟੀ ਨਿਭਾਉਣੀ ਪੈਂਦੀ ਆ।
ਬਣਾਈ ਹੋਣੇ ਜਿਹੜਾ ਛੋਟੇ ਛੋਟੇ ਨੇ।
ਉਹੀ ਟੈਂਟ ਸਿਟੀ ਹੈ ਰਹਿਣ ਬਸੇਰਾ ਠਾਰ ਵਾਸਤੇ। ਬਾਬਾ ਜੀ ਉਹਦੇ ਸਾਹਮਣੇ ਕੀ ਬਣਾਇਆ ਉਹ ਆਪਾਂ ਦਿਖਾਉਂਦੇ ਹਾਂ ਚੱਲ ਕੇ। ਤੇ ਗੁਰੂ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਮੈਂ ਸੋਚਦਾ ਸੀ ਕਿ ਅੱਖ 'ਚੋਂ ਪਾਣੀ ਆਉਣ ਲੱਗ ਗਿਆ ਤੇ ਮੈਨੂੰ ਡਾਕਟਰ ਕੋਲ ਜਾਣਾ ਪੈਣਾ, ਉਹ ਚੀਜ਼ ਵੀ ਇੱਥੋਂ ਮਿਲ ਗਈ। ਇੱਕ ਅੱਖਾਂ ਦਾ ਕੈਂਪ ਲੱਗਾ ਹੋਇਆ। ਤੇ ਆ ਪਿੱਛੇ ਪਿੰਡ ਵਾਲੇ ਇਹਨਾਂ ਸਾਰੀਆਂ ਸੰਗਤਾਂ ਨੂੰ ਜਾਣਦੇ, ਨਗਰ ਕੀਰਤਨ ਵਾਲੇ ਸੇਵਾਦਾਰ।
ਦੀ ਜੋੜਿਆਂ ਤੇ ਡਿਊਟੀ। ਵਾਹਿਗੁਰੂ।
ਕਿਸੇ ਟਾਈਮ ਤੇ ਇਹਨਾਂ ਦੇ ਪੱਕੇ ਹੀ ਕਾਰਡ ਬਣਾ ਦੇਣੇ ਸੇਵਾਦਾਰ ਵਾਲੇ ਵੀ ਆਹ ਚੱਕੋ ਤੇ ਇੱਥੇ ਜਾਓ, ਇੰਨੀ ਡਿਊਟੀ ਨਿਭਾਉਂਦੇ ਨੇ ਮੁੰਡੇ।
ਅੱਗੇ ਇੱਕ ਸਿੰਘ ਨੇ ਸਾਨੂੰ ਕਿਹਾ, ਕਹਿੰਦਾ ਇੱਥੇ ਨਾਮ ਲਿਖਾ ਕੇ ਨਾ ਪੱਕੀਆਂ ਪਰਮਾਨੈਂਟ ਕਰ ਦੋ ਪਿੰਡ ਵਾਲੀਆਂ।
ਹਾਂ, ਪਰਮਾਨੈਂਟ ਹੀ ਕਰਦੀ ਹੈ ਨਾ। ਇਹ ਪਿੰਡ ਵਾਲੀਆਂ ਨੇ।
ਆਹ ਵੇਖੋ, ਆਹ ਵੇਖੋ।
ਹਾਂ ਹਾਂ, ਦੁਬਾਰੇ ਨਿਰਵੈਰ ਵੈਲਫੇਅਰ ਸੁਸਾਇਟੀ ਨਵਾਂ ਗਾਉਂ ਸੇਵਾਦਾਰ ਅੰਮ੍ਰਿਤਪਾਲ ਸਿੰਘ ਤੇ ਰਾਜਵਿੰਦਰ ਸਿੰਘ ਤੇ ਸ਼ਰਨਦੀਪ ਢਿੱਲੋਂ
ਹਾਂਜੀ, ਢਿੱਲੋਂ।
ਮੈਂ ਕਹਿੰਦਾ ਆਪਾਂ ਨੇ ਤੇ ਅੱਗੇ ਹੋਰ ਨੇ ਵੀ
ਤੇ ਨਾਲ ਬਾਬਾ
ਚਲੋ
ਸਿਖਾਇਆ ਹਨਾ।
ਜੀ ਤੇ ਮੈਂ। ਕਰੋ ਸੇਵਾ, ਟਾਈਮ ਪਾਸ ਨਾ ਕਰੋ, ਗਲੀਆਂ 'ਚ ਫਿਰਦੇ ਹੋ ਪਏ।
ਹੋਰ ਬੜੇ ਨੇ ਮੋਤੀਪੁਰ ਨੇ ਵੀ। ਅਸੀਂ ਬਾਬਾ ਜੀ ਸਾਨੂੰ ਜੂਸ ਡੀਕਦਾ ਪਿਆ, ਅਸੀਂ ਜਾ ਕੇ ਇੱਕ ਵਾਰੀ ਪ੍ਰਬੰਧ ਦੇਖ ਕੇ ਆਉਂਦੇ ਆ।
ਸੇਵਾ ਆ ਪਾ ਕੇ ਨਾ ਸੇਵਾ ਕਰਨੀ ਹੈ, ਮੇਲਾ ਨਹੀਂ ਘੁੰਮਣਾ, ਮੇਲਾ ਨਹੀਂ ਘੁੰਮਣਾ।
ਹਾਂਜੀ ਬਾਬਾ ਜੀ, ਸੇਵਾ ਤੇ ਕਰਦੇ ਸਾਂ। ਗੁਰੂ ਤੇਗ ਬਹਾਦਰ ਸਾਹਿਬ ਨੇ ਇੰਨੀ ਕਿਰਪਾ ਕੀਤੀ, ਅਸੀਂ ਲੰਗਰ ਛਕਣ ਜਾਂਦੇ ਆ, ਲੋਕ ਖੜੇ ਨੇ ਬਾਹਰ, ਸਾਨੂੰ ਕਹਿੰਦੇ ਨੇ ਤੁਸੀਂ ਪਹਿਲਾਂ ਆਓ, ਤੁਸੀਂ ਪਹਿਲਾਂ ਆਓ, ਫਿਰ ਅਸੀਂ
ਕਹਿੰਦੇ ਪਹਿਲਾਂ ਪੰਗਤ,
ਫਿਰ ਜੈਕਟਾਂ ਤਾਰੋ ਨਾ, ਤੁਸੀਂ ਸੇਵਾ
ਜੂਸ।
ਨਹੀਂ ਨਹੀਂ,
ਨਹੀਂ ਨਹੀਂ, ਜੈਕਟਾਂ
ਕਰੋ ਜਾਂ
ਪਹਿਲਾਂ ਪਹਿਲਾਂ ਕਿਹਾ, ਪਹਿਲਾਂ ਪੰਗਤ ਫਿਰ ਸੰਗਤ ਜੀ।
ਨਹੀਂ ਲਾਉਣੀਆਂ।
ਫਿਰ ਪੰਗਤ ਜਾਓ, ਸੇਵਾ ਕਰੋ ਜਾ ਕੇ। ਉਹ ਪੰਗਤ ਸੇਵਾ ਵਾਲੀ ਗਈ ਸੀ।
ਚਲੋ ਠੀਕ ਹੈ ਵਾਹਿਗੁਰੂ।
ਚਲੋ ਆ ਸਮਝ ਆ ਕੇ ਮੁੰਡੇ ਸੇਵਾ ਕਰਦੇ ਨੇ।
ਚਲੋ।
ਚਲੋ ਪਹੁੰਚੋ ਜੀ। ਆਓ ਬਾਬਾ ਜੀ, ਰਹਿਣ ਬਸੇਰਾ ਆਓ, ਤੁਹਾਨੂੰ ਦਿਖਾਉਂਦੇ ਆ ਰਹਿਣ ਬਸੇਰਾ ਜਿਹੜਾ ਅੱਗੇ ਬਣਿਆ।
ਕੱਲ ਨੂੰ ਡਿਊਟੀ ਪੂਰੀ
ਉਹ ਕੱਲ ਬਾਹਰੋਂ ਦਿਖਾਇਆ ਸੀ ਆਪਾਂ, ਉਹਦੇ ਅੰਦਰੋਂ ਦੇਖਣਾ ਵੀ ਅੰਦਰੋਂ ਕਿੱਦਾਂ ਦਾ ਲੱਗਦਾ, ਉਹ ਦੇਖ ਕੇ ਆਉਂਦੇ ਆ। ਖਾਲਸਾ ਏਡ ਵੀ ਪਹੁੰਚੀ ਆ, ਇੰਟਰਨੈਸ਼ਨਲ ਸੰਸਥਾ ਮਾਨਸ ਕੀ ਜਾਤ ਸਭ ਏਕੇ ਪਛਾਣਬੋ। ਮੈਡੀਕਲ ਕੈਂਪ ਹੈ ਜੀ ਖਾਲਸਾ ਏਡ ਦਾ ਚੱਲਦਾ, ਜਿੱਥੇ ਵੱਡਾ ਸਮਾਗਮ ਹੁੰਦਾ ਤੇ ਖਾਲਸਾ ਏਡ ਪਹੁੰਚ ਜਾਂਦੀ ਆ। ਚਲਿਏ ਬਾਬਾ ਜੀ, ਚਲੋ। ਜਿਹੜੀ ਸੰਗਤ ਬਾਹਰ ਤੋਂ ਆਉਣੀ ਆ, ਇੱਥੇ ਰੁਕਣਾ ਇਹਨਾਂ ਨੇ 2-3 ਦਿਨ ਸਮਾਗਮ ਦੇਖਣ ਲਈ, ਤੇ ਉਹਨਾਂ ਦਾ ਜਿਹੜਾ ਸਮਾਨ ਹੈ ਇਹ ਗਠੜੀ ਘਰ 'ਚ ਜਮ੍ਹਾਂ ਹੁੰਦਾ। ਇਹ ਵੱਡਾ ਇੱਕ ਟੈਂਟ ਹੈ ਜਿਹੜਾ ਗਠੜੀ ਘਰ ਲਈ ਲਾਇਆ।
ਵੇਖ ਕੇ ਛੇਵੇਂ ਸਤਿਗੁਰ ਖੁਸ਼ੀਆਂ ਦੇ ਵਿੱਚ ਆਏ,
ਰਿਹਾਇਸ਼ੀ ਏਰੀਆ, ਇਹਦੇ ਵਿੱਚ ਜਿਹੜੀਆਂ ਸੰਗਤਾਂ ਬਾਹਰ ਤੋਂ ਰੁਕਣਗੀਆਂ, ਉਹ ਜਿਹੜੀਆਂ ਬਾਹਰ ਤੋਂ ਆਉਣਗੀਆਂ ਉਹਦੇ ਰੁਕਣ ਲਈ ਰਿਹਾਇਸ਼ ਘਰ ਬਣਾਏ ਗਏ ਛੋਟੇ ਛੋਟੇ, ਇੱਕ ਪਰਿਵਾਰ ਨੂੰ ਇੱਕ ਦਿੱਤਾ ਹੋਏਗਾ। ਇਹ ਟੈਂਟ ਸਿਟੀ ਦੀ ਰਜਿਸਟ੍ਰੇਸ਼ਨ ਹੁੰਦੀ ਹੈ, ਇੱਥੋਂ ਰਜਿਸਟ੍ਰੇਸ਼ਨ ਹੋ ਕੇ ਉਸ ਤੋਂ ਬਾਅਦ ਆਪਣੀ ਰਿਹਾਇਸ਼ ਜਾਂ ਠਾਰ ਵਾਸਤੇ ਇਸ ਜਗ੍ਹਾ ਤੇ ਕਮਰਾ ਲੈ ਸਕਦੇ ਨੇ ਜਿਹੜਾ ਇਹ ਟੈਂਟ ਲੱਗਿਆ ਹੋਇਆ।
ਦੁੱਖ ਦਾ ਕਰਮ ਬਚਾਇਆ ਗੁਰਮਤਿ ਖੂਨ ਜਿਸਮ ਦਾ ਖੂਨ ਜਿਸਮ ਦਾ ਪਾ ਕੇ ਦਿੱਤੀ ਕੁਰਬਾਨੀ ਉਹਨਾਂ ਵਿੱਚ ਚੰਗਿਆੜਾ ਦੁਨੀਆ ਉੱਤੇ, ਕਹਿ ਚੰਗਿਆੜਾ ਦੁਨੀਆ ਉੱਤੇ ਕਰ ਗਏ ਕਾਇਮ ਨਿਸ਼ਾਨੀ।
ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ। ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹੋ ਮਨ ਹੋੜੀਐ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਇਤਿਹਾਸਕ ਅਸਥਾਨ ਗੁਰਦੁਆਰਾ ਸ੍ਰੀ ਧਮਧਾਨ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨਾਂ ਉੱਤੇ ਵਾਲੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਮਹਿੰਦਰ ਸਿੰਘ ਸਾਹਿਬ ਜੀ ਆਪ ਗੁਰੂ ਕੀ ਸੰਗਤ ਨੂੰ ਉਹਨਾਂ ਵੱਲੋਂ ਯਾਦ ਕਰਵਾਇਆ ਗਿਆ ਹੈ।
ਬਲੱਡ ਡੋਨੇਟ ਕੀਤਾ, ਪਰ ਡਾਕਟਰ ਕਹਿੰਦੇ ਉੱਠਣਾ ਨਹੀਂ ਹਜੇ 10-15 ਮਿੰਟ। ਕਿੰਨਾ ਟਾਈਮ ਨਹੀਂ ਉੱਠਣਾ ਜੀ? ਸਿਰਫ 5 ਮਿੰਟ। 5 ਮਿੰਟ। ਹਾਂ, ਪਰ ਇਹਨਾਂ ਦੀ ਮੰਨਣੀ ਪੈਣੀ ਆ, ਆਪਣੇ ਸਰੀਰ ਲਈ ਵੀ ਕਹਿੰਦੇ ਨੇ। ਆਹ ਨਹੀਂ ਮੰਨਦਾ ਪਿਆ ਨਾਲ ਵਾਲਾ,
ਮੈਂ ਚੱਲਾ,
ਰਾਹ 'ਚ ਡਿੱਗਿਆ ਹੋਏਗਾ, ਪਰ ਚੰਗੀ ਗੱਲ ਹੈ।
ਫੇਰ ਆ ਜਾਵਾਂਗਾ ਇਹਨਾਂ ਕੋਲ।
ਖੂਨ ਨਾਲ ਡੋਨੇਟ ਕਰਨਾ ਚਾਹੀਦਾ। 24 ਘੰਟਿਆਂ ਦੇ ਵਿੱਚ ਜਿਹੜੀ ਚੀਜ਼ ਪੂਰੀ ਹੋ ਸਕਦੀ ਹੈ ਤੇ ਉਹੀ ਚੀਜ਼ ਜਿਹੜੀ ਕਿਸੇ ਦੇ ਕੰਮ ਆਉਂਦੀ ਹੈ ਬਾਅਦ ਦੇ ਵਿੱਚ ਲੋਕਾਂ ਦੀ ਜਾਨ ਬਚਾਉਣ ਲਈ, ਤੇ ਤੁਸੀਂ ਆਪਣੇ ਸਰੀਰ ਦੇ ਵਿੱਚ ਉਹਨੂੰ ਰੱਖ ਕੇ ਕਰਨਾ ਵੀ ਕੀ ਆ? ਜੇ ਤੁਸੀਂ ਕਿਸੇ ਦੇ ਕੰਮ ਆ ਸਕੋ ਤਾਂ ਉਹਦੇ ਵਰਗੀ ਸੇਵਾ ਨਹੀਂ। ਖੂਨਦਾਨ ਸਭ ਤੋਂ ਵੱਡੀ ਸੇਵਾ ਕਰਨੀ ਜ਼ਰੂਰ ਚਾਹੀਦੀ ਹੈ। ਇਹਦੇ ਨਾਲ ਕਹਿੰਦੇ ਬਿਮਾਰੀਆਂ ਵੀ ਘਟਦੀਆਂ, ਜਦੋਂ ਖੂਨ ਸਾਫ਼ ਹੋ ਜਾਂਦਾ, ਜਗ੍ਹਾ ਘਟਦੀ ਆ, ਨਵਾਂ ਖੂਨ ਬਣਨ ਦੀ ਜਗ੍ਹਾ ਬਣਦੀ ਆ ਸਰੀਰ ਦੇ ਅੰਦਰ, ਤਾਂ 24 ਘੰਟਿਆਂ ਦੇ ਵਿੱਚ ਉਹ ਪੂਰਾ ਵੀ ਹੋ ਜਾਂਦਾ। ਤਾਂ ਫਿਰ ਉਹ ਚੀਜ਼ ਨੂੰ ਤੁਸੀਂ ਆਪਣੇ ਸਰੀਰ ਦੇ ਵਿੱਚ ਰੱਖ ਕੇ ਕਰਨਾ ਵੀ ਕੀ ਹੈ? ਜਿਹੜੀ ਕਿਸੇ ਦੇ ਕੰਮ ਆ ਸਕੇ ਉਹ ਚੀਜ਼ ਡੋਨੇਟ ਜ਼ਰੂਰ ਕਰਨੀ ਚਾਹੀਦੀ ਹੈ। ਆਪਾਂ ਬੈਠੇ ਹਾਂ ਜਿੱਥੇ ਆਪਣੇ ਪਿੰਡ ਵਾਲੇ ਮੁੰਡੇ ਸੇਵਾ ਕਰੀ ਜਾਂਦੇ ਨੇ ਜੋੜੇ ਘਰ ਦੇ ਵਿੱਚ। ਇਹ ਪਿੰਡ ਤੋਂ ਆਏ ਸੀ ਸਪੈਸ਼ਲ ਸੇਵਾ ਕਰਨ, ਜਿੱਥੇ ਜਿੱਥੇ ਇਹਨਾਂ ਦੀ ਡਿਊਟੀ ਲੱਗੀ ਆ ਉੱਥੇ ਉੱਥੇ ਸੇਵਾ ਕਰਦੇ ਰਹੇ ਨੇ। ਹੁਣ ਮੇਰੇ ਨਾਲ ਸੇਵਾ ਕਰਦੇ ਨੇ ਬਹਿਣ ਦੀ, ਰੈਸਟ ਕਰਨ ਦੀ। ਰੈਸਟ ਵੀ ਜ਼ਰੂਰੀ ਹੈ ਸਰੀਰ ਨੂੰ। ਬੜੀ ਵਧੀਆ ਸੇਵਾ ਕੀਤੀ ਹੈ ਮੁੰਡਿਆਂ ਨੇ। ਕੱਲ੍ਹ ਨੂੰ ਵੀ ਆਉਣਾ ਕਿ ਇੱਥੇ ਹੀ ਹੋ ਰਾਤ ਨੂੰ?
ਹਾਂਜੀ ਹਾਂਜੀ। ਨਹੀਂ, ਕੱਲ੍ਹ ਨੂੰ ਆਵਾਂਗੇ।
ਸਵੇਰੇ ਆਉਂਦੇ ਹੋ? ਬੱਲੇ ਬੱਲੇ, ਸਾਡੇ ਪਿੰਡ ਦੀਆਂ ਸੰਗਤਾਂ ਪਹੁੰਚੀਆਂ ਨੇ।
ਬਿਲਕੁਲ ਜੀ, ਬਿਲਕੁਲ। ਸੇਵਾ ਕਰਦੇ ਆ ਭਰਾ।
ਸਾਡੇ ਪਿੰਡ ਦੇ ਮੁੰਡੇ ਜਿਹੜੇ ਅਲੱਗ-ਅਲੱਗ ਸੇਵਾਵਾਂ ਤੇ ਇੱਥੇ ਸੇਵਾ ਨਿਭਾਈ ਜਾਂਦੇ ਨੇ। ਇੱਕ ਮੁੰਡੇ ਦੀ ਡਿਊਟੀ ਇੱਥੇ ਲੱਗੀ ਆ ਪੱਕੀ, ਜਾਣਾ ਨਹੀਂ ਅੱਜ ਰਾਤ ਨੂੰ ਘਰ, ਸਵੇਰੇ 6 ਵਜੇ ਮੈਨੂੰ ਇੱਥੇ ਹੀ ਮਿਲੀ, ਦੁਬਾਰਾ ਆਵਾਂਗਾ। ਠੀਕ ਹੈ। ਮੈਨੂੰ ਦੇਖਣ ਵਾਲੇ ਚਾਹਣ ਵਾਲੇ ਮਿਲੇ ਨੇ ਇੱਥੇ, ਅੰਕਲ ਹੋਰੀ ਮੇਰੇ ਗੋਤੀ ਵੀ ਨੇ। ਪਹਿਲਾਂ ਤਾਂ ਹੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਹਾਨੂੰ ਧੰਨਵਾਦ ਤੁਸੀਂ ਮੈਨੂੰ ਦੇਖਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਕਿਸੇ ਟਾਈਮ Guru Tegh Bahadur Ji ਨੇ ਦੁੱਧ ਮੰਗਿਆ ਸੀ ਤੇ ਉਹਨਾਂ ਨੂੰ ਦੁੱਧ ਨਹੀਂ ਸੀ ਮਿਲਿਆ ਸ਼ਾਇਦ ਸੰਗਤਾਂ ਵੱਲੋਂ, ਤੇ ਉਹਨਾਂ ਨੇ ਦਹੀਂ ਜੰਮਣ ਦਾ ਇੱਥੇ ਸ਼ਰਾਫ ਦਿੱਤਾ ਸੀ ਥੋੜ੍ਹੇ ਏਰੀਆ ਦੇ ਵਿੱਚ ਕਿ ਇੱਥੇ ਦੁੱਧ ਦਹੀਂ ਨਹੀਂ ਜੰਮੇਗਾ। ਇੱਦਾਂ ਹੀ
ਐਵੇਂ ਤੇ
ਜੇ ਮੈਨੂੰ ਪੂਰਾ ਤਾਂ ਨਹੀਂ ਪਤਾ, ਚਲੋ ਕਹਿੰਦੇ ਦਹੀਂ ਨਹੀਂ ਜੰਮੇਗਾ, ਉਸ ਦਿਨ ਤੋਂ ਇੱਥੇ ਦਹੀਂ ਨਹੀਂ ਜੰਮਦਾ। ਤੇ ਕਈ ਸਾਇੰਟਿਸਟਾਂ ਨੇ, ਜਿਵੇਂ ਇੱਕ ਦਿਨ ਪਹਿਲਾਂ ਮੈਂ ਵੀਡੀਓ ਦੇ ਵਿੱਚ ਪਾਇਆ ਕਿ ਇੱਥੋਂ ਦੇ ਹੈੱਡ ਗ੍ਰੰਥੀ ਨੇ, ਉਹ ਮੇਰੇ ਨਾਲ ਗੱਲਬਾਤ ਕਰਦੇ ਸੀ, ਕਹਿੰਦੇ ਇੱਕ ਵਾਰੀ ਇੱਥੇ ਚੈਲੰਜ ਲਿਆ ਸੀ ਕਿਸੇ ਸਾਇੰਟਿਸਟ ਨੇ, ਉਹ ਪੂਰੀ ਰਾਤ ਇੱਥੇ ਲਾ ਕੇ ਗਿਆ ਸੀ, ਪਰ ਉਹ ਐਂਡ ਤੇ ਜਾਂਦਾ ਹੋਇਆ ਇਹ ਗੱਲ ਕਹਿ ਕੇ ਗਿਆ ਸੀ ਕਿ ਵਾਕਿਆ 'ਚ ਇਸ ਧਰਤੀ ਦੇ ਉੱਤੇ ਅਸੀਂ ਸਾਰੇ ਕੈਮੀਕਲ ਪਾ ਕੇ ਦੇਖ ਲਏ, ਦੁੱਧ ਨਹੀਂ ਜੰਮਿਆ, ਦਹੀਂ ਨਹੀਂ ਬਣਿਆ ਹੈਗਾ। ਠੀਕ ਹੈ ਬਾਬਾ ਜੀ, ਧੰਨਵਾਦ ਜੀ,
ਠੀਕ ਹੈ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਤੇ ਮੇਰੇ ਪਿੱਛੇ ਸੂਰਜ ਛਿਪਣ ਲੱਗ ਗਿਆ, ਟਿੱਕੀ ਛੋਟੀ ਹੋਣ ਲੱਗ ਗਈ ਤੇ ਸਿੱਧਾ ਜਿਹਾ ਹਿਸਾਬ ਹੈ ਕਿ ਰਾਤ ਪੈ ਗਈ। ਰਾਤ ਪੈਣ ਤੇ ਲੱਗ ਗਈ ਤੇ ਆਪਾਂ ਘਰ ਨੂੰ ਵਾਪਸੀ ਚਾਲੇ ਪਾ ਲਿਆ। ਕੱਲ੍ਹ ਨੂੰ ਬਾਬਾ ਪਿੰਦਰਪਾਲ ਜੀ ਦਾ ਦੀਵਾਨ ਹੈ, ਸਮਾਂ ਲੱਗਿਆ ਤੇ ਉਹ ਜ਼ਰੂਰ ਦਿਖਾਵਾਂਗੇ ਤੁਹਾਨੂੰ। ਕੱਲ੍ਹ ਨੂੰ ਮੈਂ ਥੋੜ੍ਹਾ ਬਿਜੀ ਹਾਂ, ਹੋ ਸਕਦਾ ਨਾ ਆ ਪਾਵਾਂ, ਤੇ ਕੋਸ਼ਿਸ਼ ਵੀ ਕਰਾਂਗੇ ਕਿ ਕੱਲ੍ਹ ਨੂੰ ਇਹ ਸਮਾਗਮਾਂ ਦਾ ਹਿੱਸਾ ਬਣਿਆ ਜਾਏ। ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਚੈਨਲ ਨਾਲ ਬਣੇ ਰਹਿਣ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਭਰਾ ਨੂੰ ਸਪੋਰਟ ਕਰਨ ਲਈ thanks button ਨੂੰ ਜ਼ਰੂਰ ਦੱਬਿਓ। ਹਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਸਮਾਗਮਾਂ ਦਾ ਹਿੱਸਾ ਲੋਕ ਬਣਨ, ਜਿਹੜੇ ਨਹੀਂ ਆ ਸਕੇ ਦੇਸ਼ਾਂ ਵਿਦੇਸ਼ਾਂ ਤੋਂ, ਇਹਦੇ ਨਾਲ ਜੁੜਨ ਲਈ ਵੀਡੀਓ ਸ਼ੇਅਰਿੰਗ ਜ਼ਰੂਰੀ ਹੈ। ਜਿੰਨੇ ਵੱਧ ਲੋਕਾਂ ਤੱਕ ਪਹੁੰਚੇਗੀ, ਉਨੇ ਲੋਕ ਵੱਧ ਇਸ ਸਮਾਗਮਾਂ ਨਾਲ ਜੁੜਨਗੇ। 350 ਸਾਲਾ ਜ਼ਿੰਦਗੀ 'ਚ ਰੋਜ਼-ਰੋਜ਼ ਨਹੀਂ ਆਉਣਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।